ਦੀ ਸੋਤੇ ਜਿੰਦਾਬਾਦ ਜਿੰਦਾਬਾਦ ਸੋਤੇ ਜਿੰਦਾਬਾਦ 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 ਐਸਸੀ ਐਸਟੀ ਓਬੀਸੀ ਜਿੰਦਾਬਾਦ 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 ਭਾਰਤ ਬੰਦ ਦੀ ਕਾਲ ਨੂੰ ਲੈ ਕੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਅੰਬੇਦਕਰ ਚੌਕ ਵਿੱਚ ਐਸਸੀ ਐਸਟੀ ਸਮਾਜ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਦਿੱਤਾ ਲੇਕਿਨ ਨਵਾਂ ਸ਼ਹਿਰ ਬੰਗਾ ਪਲਾਚੌਰ ਵਿੱਚ ਕੋਈ ਜ਼ਿਆਦਾ ਅਸਰ ਨਹੀਂ ਵੇਖਣ ਨੂੰ ਮਿਲਿਆ ਭਾਰਤ ਬੰਦੀ ਕਾਲ ਤੇ ਵੀ ਬਾਜ਼ਾਰ ਪੂਰੀ ਤਰ੍ਹਾਂ ਖੁੱਲੇ ਰਹੇ ਅੰਬੇਦਕਰ ਚੌਂਕ ਵਿੱਚ ਐਸੀ ਸਮਾਜ ਦੇ ਆਗੂਆਂ ਵੱਲੋਂ ਸਰਕਾਰ ਅਤੇ ਸੁਪਰੀਮ ਕੋਰਟ ਦੇ ਖਿਲਾਫ ਜੰਮ ਕੇ ਨਾਰੇਬਾਜ਼ੀ ਕੀਤੀ ਗਈ ਲੇਕਿਨ ਇਸ ਧਰਨੇ ਤੇ ਕੁਝ ਹੀ ਲੋਕ ਬੈਠੇ ਨਜ਼ਰ ਆਏ ਪੁਲਿਸ ਵੱਲੋਂ ਅਤੇ ਜ਼ਿਲ੍ਹਾ ਪੁਲਿਸ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਲੇਕਿਨ ਭਾਰਤ ਬੰਦ ਦੀ ਕਾਲ ਤੇ ਬੀਐਸਪੀ ਦੁਆਰਾ ਸਮਰਥਨ ਦਾ ਐਲਾਨ ਕੀਤਾ ਗਿਆ ਸੀ ਲੇਕਿਨ ਇਸ ਧਰਨੇ ਵਿੱਚ ਬੀਐਸਪੀ ਦੇ ਵੱਡੇ ਨੇਤਾ ਜਦੋਂ ਤੱਕ ਖਬਰ ਕੀਤੀ ਗਈ ਉਸ ਸਮੇਂ ਤੱਕ ਨਹੀਂ ਪਹੁੰਚ ਸਕੇ ਅੱਜ ਦੇਸ਼ ਭਰ ਵਿੱਚ ਜਿਹੜਾ ਬੀਤੇ ਦਿਨੀ ਸੁਪਰੀਮ ਕੋਰਟ ਵੱਲੋਂ ਰਿਜ਼ਰਵੇਸ਼ਨ ਜਿਹੜਾ ਵਰਗੀਕਰਨ ਦੇ ਨਾਲ ਫੈਸਲਾ ਲਿਆ ਹੈ ਉਹਦੇ ਵਿਰੋਧ ਵਿੱਚ ਵਿਆਪਕ ਵਿਰੋਧ ਅਦੇਸ਼ ਉੱਚੀ ਪਾਇਆ ਜਾ ਰਿਹਾ ਹੈ ਅਜਿਹਾ ਵਾਕਫਾ ਕਿ ਸਮਾਜਿਕ ਸੰਸਥਾਵਾਂ ਵੱਲੋਂ ਭਾਰਤਪਨ ਦੀ ਕਾਲ ਸੀ ਉਹਦੇ ਸਮਰਥਨ ਚ ਭੋਜਨ ਸਮਾਜ ਪਾਰਟੀ ਦੇ ਰਾਸ਼ਟਰੀ ਨੇਤਾ ਭੈਣ ਕੁਮਾਰੀ ਮਾਇਆ ਭਤੀ ਜੀ ਉਹਨਾਂ ਨੂੰ ਫੈਸਲਾ ਲਿਆ ਗਿਆ ਸੀ ਕਿ ਸਮਾਜ ਨੂੰ ਇਕਜੁੱਟ ਰੱਖਣ ਦੇ ਲਈ ਉਹਦੇ ਲਈ ਜਿਹੜਾ ਭੋਜਨ ਸਮਾਜ ਪਾਰਟੀ ਸਦਾ ਜਿਹੜੀ ਲੜਾਈ ਲੜ ਰਹੀ ਹੈ ਇਸ ਅਧਾਰ ਤੇ ਸਮਾਜ ਵਿੱਚ ਇੱਕ ਮੁਰਦਾ ਨੂੰ ਕੈਮ ਰੱਖਣ ਦੇ ਲਈ ਇਸ ਕੋਰਟ ਦੇ ਫੈਸਲੇ ਦੇ ਬਰੋਧ ਜਿਹੜਾ ਰਾਸ਼ਟਰਪਤੀ ਨੂੰ ਦੇਣ ਦਾ ਮੰਗ ਪੱਤਰ ਦੇਣ ਦਾ ਫੈਸਲਾ ਲਿਆ ਸੀ ਉਸ ਪ੍ਰਕਿਰਿਆ 'ਚ ਅਸੀਂ ਵਿਧਾਨ ਸਭਾ ਬੰਗਾ ਵਿੱਚ ਜਿਹੜਾ ਸਮੁੱਚੀ ਵਿਧਾਨ ਸਭਾ ਲੀਡਰਸ਼ਿਪ ਨੇ ਇੱਕ ਮੁੱਦੇ ਦੇ ਨਾਲ ਆ ਜਿਹੜਾ ਰਾਸ਼ਟਰਪਿਤੇ ਨਾਂ ਦੇ ਜਿਹੜਾ ਮੈਂਬਰ ਨੂੰ ਜਿਹੜਾ ਦਿੱਤਾ ਗਿਆ ਔਰ ਉਹਦੇ ਨਾਲ ਨਾਲ ਜਿੱਥੇ ਅਸੀਂ ਰਿਜ਼ਰਵੇਸ਼ਨ ਨੂੰ ਦੁਬਾਰਾ ਫਿਰ ਬਹਾਲ ਕਰਨ ਦੇ ਲਈ ਜੋ ਸੁਪਰੀਮ ਕੋਰਟ ਦਾ ਫੈਸਲਾ ਹੈ ਉਹ ਭਾਰਤ ਸਰਕਾਰ ਰੱਦ ਕਰਕੇ ਨਾ ਉਹਨੂੰ ਜਿਹੜਾ ਸਹੀ ਪ੍ਰਕਿਰਿਆ 'ਚ ਲਿਆਂਦਾ ਜਾਵੇ ਉਹਦੀ ਮੰਗ ਕੀਤੀ ਹੈ ਉਸ ਨਾਲ ਡਾਕਟਰ ਮਮੇਤਾ ਦੇਵਾਨ ਨਾਲ ਮੇਰੀ ਬੀਤੇ ਦਿਨੀ ਕੋਲਕਾਤਾ 'ਚ ਬੜੀ ਬੇਰਮੀ ਦੇ ਨਾਲ ਉਹਨਾਂ ਗੈਂਗਰੇਡ ਤੋਂ ਬਾਅਦ ਉਹਦਾ ਕਤਲ ਕੀਤਾ ਗਿਆ ਹੈ ਅਨਮਨੁੱਖੀ ਤਰੀਕੇ ਨਾਲ ਜਿਹੜਾ ਉਸ ਬੇਟੀ ਦਾ ਜਿਹੜਾ ਤਸ਼ੱਦਦ ਹੋਇਆ ਉਹ ਦੇਸ਼ ਦੀ ਸਰਕਾਰ ਤੇ ਮੋਦੀ ਸਰਕਾਰ ਦੇ ਮੱਥੇ ਤੇ ਕਲੰਕ ਹੈ ਜਿਹਨੇ ਨਾਰਾ ਦਿੱਤਾ ਸੀ ਬੇਟੀ ਪੜਾਓ ਬੇਟੀ ਬਚਾਓ ਅੱਜ ਉਹ ਨਾਰਾ ਜਿਹੜਾ ਫੇਲ ਹੋ ਰਿਹਾ ਹੈ ਅੱਜ ਦੇਸ਼ ਦੀ ਜਿਹੜਾ ਮੋਦੀ ਸਰਕਾਰ ਜਿਹੜੀ ਹੈ ਅੰਤਰੇਸ ਵੀ ਜਿਹੜੀ ਹੈ ਅਸਫਲ ਹੋ ਰਹੀ ਹੈ ਅੱਜ ਇੱਕ ਮੋੜ ਦਾ ਦੇ ਨਾਲ ਸਮੁੱਚੇ ਭੌਜਨ ਸਮਾਜ ਨੂੰ ਜਿਹੜਾ ਆਪਣੀਆਂ ਕਾਸਟਾਂ ਤੋਂ ਉੱਪਰ ਰੁੱਕ ਕੇ ਜਿਹੜਾ ਬੋਲ ਸਮਾਜ ਕਲ ਦਾ ਬਣਾਈਏ ਤਾਂ ਜੋ ਆਪਣੇ ਅਧਿਕਾਰ ਸੁਰੱਖਿਤ ਰੱਖੇ ਜਾ ਸਕਣ ਧੰਨਵਾਦ ਜੈਪੀ ਜੈਪਾਲ ਬੀਜੇਪੀ ਸਰਕਾਰ ਮਰਦਾ ਆਵਾਜ਼ ਮਰਦਾ ਆਵਾਜ਼ ਮਰਦਾ ਆਵਾਜ਼ ਰਿਜ਼ਰਵੇਸ਼ਨ ਗਰੋਥੀ ਸਰਕਾਰ ਮਰਦਾ ਆਵਾਜ਼ ਮਰਦਾ ਆਵਾਜ਼ ਮਰਦਾ ਆਵਾਜ਼ ਡਾਕਟਰ ਮੋਨਿਕਾ ਦੇ ਕਾਤਲਾਂ ਨੂੰ ਫਾਂਸੀ ਦਿਓ ਫਾਂਸੀ ਦਿਓ ਫਾਂਸੀ ਦਿਓ ਕਲਕੱਤਾ ਕਾਂਡ ਦੇ ਦੋਸ਼ੀਆਂ ਨੂੰ ਫਾਂਸੀ ਦਿਓ ਫਾਂਸੀ ਦਿਓ ਫਾਂਸੀ ਦਿਓ ਭਗਤ ਸਮਾਜ ਪਾਰਟੀ ਜਿੰਦਾਬਾਦ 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 ਐਨਕਮਾਰੀ ਮਾਂ ਭਤੀਜੀ ਜਿੰਦਾਬਾਦ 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 ਸਮਾਜ ਪਾਰਟੀ ਜਿੰਦਾਬਾਦ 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 ਕੇਂਦਰ ਦੀ ਬੀਜੇਪੀ ਸਰਕਾਰ ਮਰਦਾਬਾਦ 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 ਪ੍ਰਧਾਨਵੇਸ਼ਣ ਵਿਰੋਧੀ ਸਰਕਾਰ ਮਰਦਾਬਾਦ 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 ਤਾਕਤ ਬਦਲ ਦਿਓ ਤਾਜ ਬਦਲ ਦਿਓ ਨਹੀਂ ਮਰਦਾਬਾਦ ਰਾਜ ਬਦਲ ਦਿਓ ਤਾਕਤ ਬਦਲ ਦਿਓ ਤਾਜ ਬਦਲ ਦਿਓ ਨਹੀਂ ਮਰਦਾਬਾਦ ਰਾਜ ਬਦਲ ਦਿਓ ਨਿਕਲੋ ਬਾਹਰ ਸਭ ਤੋਂ ਪਹਿਲਾਂ ਜੀ ਜਿਹੜਾ ਅੱਜ ਦਾ ਜਿਹੜਾ ਸਾਥ ਜਿਹੜਾ ਆਂਪਾਪਾ ਸਰਚਾ ਜਾ ਰਿਹਾ ਲਾਸਟ ਸੇ ਸਾਹ ਨੂੰ ਸਾਰੇ ਪਰ ਕਿਸਨਾ ਜਾ ਰਿਹਾ ਮਹਾਂਜੋਬ ਰਾਜਪਾਲ ਸਾਹਿਬ ਤੋਂ ਜਾਣੀ ਇੱਕ ਮੰਡੇ ਪੰਗਾ ਕਿਹਾ ਮਹਾਂਜੋਬ ਸਪਲੀਮ ਕੋਰਟ ਦੇ ਫੈਸਲੇ ਬਵਿੰਦਰ ਸਿੰਘ ਬਨਾਮ ਪੰਜਾਬ ਸਰਕਾਰ ਕੀਤੀ 1 ਕਟ 2002 ਦੇ ਫੈਸਲੇ ਨੂੰ ਪਾਰਲੀਮੈਂਟ ਨੂੰ ਰੱਦ ਕਰਉਂਦੀ ਹੈ ਜਿਵੇਂ ਮਹਾਂਜੋਬ ਅਨੁਸਾਰ ਮਤਲਬ ਹੈ ਕਿ ਕਿਤੇ ਜਾਂਦੀ ਹੈ 1 ਕਟ 2014 ਦੇ ਮਹਾਂਜੋਬ ਸਪਲੀਮ ਕੋਰਟ ਦੇ ਬਵਿੰਦਰ ਸਿੰਘ ਬਨਾਮ ਪੰਜਾਬ ਸਰਕਾਰ ਦੇ ਆਈਪੀਐਸ ਦੇ ਨਜਰ ਸਾਹਮਣੇ ਸੱਚੇ ਜਾਤੀਆਂ ਦੇ ਪੁਰਵਾਰਗੀ ਕਾਰਨ ਤੋਂ ਕਿ ਇਹ ਕੌਜਸ ਸਮਾਜ ਪਾਰਟੀ ਪੰਜਾਬ ਜਨਰਲ ਤੋਂ ਆਪ ਜੀ ਨੂੰ ਮੈਨਫੈਸਟੋ ਭੇਜ ਕੇ ਨਿਮੰਨਿਤ ਪ੍ਰੋਗਰਾਮ ਤੋਂ ਜਾਣੂ ਰਾਇਆ ਜਾਂਦਾ ਹੈ ਇਹ ਕਾਰਜਕਲਪ ਦੀ ਦਿੱਤੀ ਜਾਂਦੀ ਹੈ ਸੁਪਰੀਮ ਕੋਰਟ ਦੇ ਚੀਫ ਜਸਟਿਸ ਸੀਜੀਟੀワイ ਚੰਦਰ ਚੋਟੀ ਦੀ ਅਗਵਾਈ ਵਿੱਚ ਸੱਤ ਜੱਜਾਂ ਦੀ ਪੈਨਲ ਵੱਲੋਂ ਹੁਣ ਸੁਪਰੀਮ ਜਸਟਿਸ ਨੇ ਪੁਰਵਾਰਗੀ ਕਾਰਨ ਦਾ ਫੈਸਲਾ ਆਇਆ ਹੈ ਇਹ ਸੰਬਧਾਨਕ ਉਲੰਘਣ ਦੀ ਮਾ ਜੋ ਸੁਪਰੀਮ ਕੋਰਟ ਦਾ ਫੈਸਲਾ ਆਰਟੀਆ 348 ਆਰਟੀਆ 345 ਦੀ ਰੰਨਾ ਹੈ ਇਹ ਫੈਸਲਾ ਉਹ ਸੂਚੀ ਜਾਤੀ ਸੂਚੀ ਨੂੰ ਤੋੜ ਕੇ ਉਪ ਵਰਗੀਕਰਨ ਕਰਨ ਦੇ ਨਾਲ ਇਹੋ ਛਾਪ ਦੀ ਪਾਈਤਰਕ ਸੰਘੂੜਨ ਵਾਲਾ ਹੈ ਉਹ ਸੂਚੀ ਜਾਤੀ ਵਰਗਾਂ ਦੇ ਕਰੀਮੀ ਲੇਅ ਲਗਾਉਣਾ ਜਿੱਥੇ ਸਬਦਾਨ ਪ੍ਰੋਤੀ ਫੈਸਲਾ ਹੈ ਉੱਥੇ ਉਹ ਸੂਚੀ ਜਾਤੀ ਵਰਗਾਂ ਨੂੰ ਮਿਲ ਰਹਾ ਹੈ ਸਬਦਾਨਕ ਭਾਗਾਂ ਤੋਂ ਵੰਡਾ ਕਰਨ ਦੀ ਸਾਜਿਸ਼ ਹੈ ਅਤੇ ਸੂਚੀ ਜਾਤੀ ਦੀ ਉਪ ਵਰਗੀਕਰਨ ਨੂੰ ਅੰਕੜਿਆਂ ਦੇ ਆਧਾਰ ਤੇ ਸੂਬਿਆਂ ਨੂੰ ਸੂਚੀ ਜਾਤੀ ਦੇ ਸੂਚੀ ਵਰਗੀ ਕਰਨ ਦੇ ਲਈ ਅਧਿਕਾਰਤ ਕਰਨ ਦਾ ਸੰਬੰਧ ਦੇ ਆਰਟੀਕਲ 345 ਤੇ ਆਰਟੀਕਲ 345 ਨੂੰ ਵੀ ਲਗਾਇਆ ਹੈ ਉਪਰੋਕਤ ਪਿੰਡਾਂ ਦੇ ਸਾਥੀ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜ਼ਬਰੀ ਕੋਰ ਦੇ ਫੈਸਲੇ ਨੂੰ ਰੱਦ ਕਰਾਉਣ ਸੰਬੰਧੀ ਧਾਰਾ ਸਰਕਾਰ ਤੇ ਇਹ ਵੀ ਪਾਰਲੀਮੈਂਟ ਨੂੰ ਨਿਰਦੇਸ਼ ਦਿੱਤਾ ਜਾਵੇ ਕਿ ਸਬੰਧ ਦੇ ਆਰਟੀਕਲ 348 ਆਰਟੀਕਲ 345 ਦੀ ਲੰਘਣਾ ਕਰਦੇ ਸੋਚ ਵਿੱਚ ਸੁਪਰੀਮ ਕੋਰ ਦੇ ਚੀਫ ਜਸਟਿਸ ਡੀ ਬਾਈ ਚੰਦਰ ਚੂੜਾ ਤੇ ਇਸ ਸੰਬੰਧ ਵਿੱਚ ਹੋਰ ਸੀਨੀਅਰ ਜੱਜਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਜਾਵੇ ਸੁਪਰੀਮ ਕੋਰਟ ਦੇ ਬੈਂਚ ਵਿੱਚ ਸ਼ਾਮਲ ਜੱਜਾਂ ਦੇ ਇਸ ਤਰ੍ਹਾਂ ਦਾ ਮਕਰਵਾ ਚੁਣਾਬ ਜਾਵੇ ਕਿਉਂਕਿ ਜੱਜਾਂ ਦੇ ਦਿੱਤੇ ਫੈਸਲੇ ਨਾਲ ਪਾਕਪੰਦ ਦੀ ਨੌਲ ਸਦਾਕ ਲਗਨ ਦੀ ਨੌਲ ਤੇ ਇਸ ਵਿੱਚ ਪਾਇਸਰਾ ਜੱਤਾ ਵਿੱਚ ਆਸਥੀ ਕਰਤਾ ਦੇ ਹਾਲਾਤ ਪੈਦਾ ਹੋ ਗਏ ਆ ਇਹ ਚਾਹੇ ਹਾਲਾਤਾਂ ਵਿੱਚ ਨਿਰਦੇਸ਼ ਦਿੱਤਾ ਜਾਵੇ ਕਿ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਮੋਟੋ ਐਕਸ਼ਨ ਕੇ ਦੇਮ ਦੇ ਹੋਏ ਨੌ ਜੱਜਾਂ ਦੇ ਬੈਂਚ ਦੇ ਫੈਸਲੇ ਸਨਜਾ ਸਨਜਾ ਜਾਵੇ ਪੁਨਰ ਮੁਲਕਤ ਕੀਤਾ ਜਾਵੇ ਭਾਰਤ ਸਰਕਾਰ ਨੂੰ ਜੋ ਦੇ ਦਿੱਤਾ ਜਾਵੇ ਕਿ ਸੂਚੀ ਜਾਂਦੀ ਤੇ ਰਾਖਵਾ ਕਾਨੂੰਨ ਸੰਵਿਧਾਨ ਦੀ ਨੌਵੀਂ ਸੂਚੀ ਦਰਜ ਕੀਤਾ ਜਾਵੇ ਤਾਂ ਜੋ ਕੋਈ ਵਿਕਿਚ ਰਾਖਵਾ ਕਾਨ ਨਾਲ ਕਿਸੇ ਵੀ ਤਰ੍ਹਾਂ ਦੀ ਛੇੜਖਾਨੀ ਨਾ ਹੋ ਸਕੇ ਉਹ ਪ੍ਰੋਕ ਤਲਾਕਾਂ ਦੇ ਆਧਾਰ ਤੇ ਆਪ ਜੀ ਨੂੰ ਮੈਂਬਰ ਆਫ ਸਟੋਪ ਦੇ ਆ ਬੇਨਤੀ ਕੀਤੀ ਜਾਂਦੀ ਹੈ ਹੁਣ ਸੂਚੀ ਜਾਂਦੀ ਜਨ ਜਾਤੀਆਂ ਦੇ ਵਿੱਚ ਵੇਖੋ ਦੇਖਦੇ ਹੋਏ ਤੁਰੰਤ ਫੈਸਲਾ ਪਾਸ ਦਿਆ ਜਾਂਦਾ ਇਹ ਤੁਹਾਨੂੰ ਅਸੀਂ बेनती करण जी पार्टी बनो हलो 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 ਜੋ ਪੱਖਾ ਲੋਕ ਪੁਣਿਆ ਕਾਤਾ ਜੋ ਸਭੀ ਪਾਰਟੀ ਵੱਲੋਂ ਸਾਨੂੰ ਝਾਹੋ ਸੀ ਡਾਇਰੈਕਸ਼ਨ ਸੀ ਕਿ ਬਿਨਾ ਕਿਸੇ ਵਾਇਲੈਂਸ ਦੇ ਬਿਨਾ ਕਿਸੇ ਨੂੰ ਡਿਸਟਰਬ ਕੀਤੇ ਆ ਸੜਕਾਂ ਤੇ ਝੰਡੇ ਲੈ ਕੇ ਆਉਣਾ ਔਰ ਰਾਸ਼ਟਰਪਤੀ ਦੇ ਨਾਂ ਤੇ ਜਿਹੜਾ ਉਹ ਆਪਣਾ ਮੈਮੋਰੰਡਮ ਦੇਣਾ ਉਹ ਮੈਮੋਰੰਡਮ ਦੀ ਜਿਹੜੀ ਹੈਗੀ ਆ ਉਹ ਪ੍ਰਕਿਰਿਆ ਪੂਰੀ ਹੋ ਗਈ ਮਾਨਯੋਗ ਸੀਨੀਟਰ ਸਾਹਿਬ ਉਹ ਮਾਨਯੋਗ ਰਾਸ਼ਟਰਪਤੀ ਦੇ ਨਾਂ ਤੇ ਜੋ ਮੈਮੋਰੰਡਮ ਸੀ ਉਹ ਸਾਡੇ ਕੋਲ ਪ੍ਰਾਪਤ ਕਰ ਗਏ ਤੇ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਵਿਧਾਨ ਸਭਾ ਹਲਕੇ ਦੇ ਪ੍ਰਧਾਨ ਸ਼੍ਰੀ ਰਾਮ ਲੋਹਾਇਆ ਜੀ ਉਹ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਗੇ ਸ਼੍ਰੀ ਰਾਮ ਲੋਹਾਇਆ ਜੀ ਜੀ ਵਿਧਾਨ ਸਭਾ ਹਲਕਾ ਬੰਗਾ ਦੇ ਸਮੁੱਚੇ ਵਰਕਰਾਂ ਨੂੰ ਸਮੁੱਚੇ ਲੀਡਰਾਂ ਨੂੰ ਅੱਜ ਇਸ ਛੋਟ ਜਿਹੇ ਮੈਸੇਜ ਦੇ ਉੱਤੇ ਜਿਹੜੀ ਆਪਾਂ ਕਤਰਤਾ ਕੀਤੀ ਆ ਇੱਥੇ ਤੁਹਾਡੇ ਸਾਰੇ ਸਾਥੀਆਂ ਦੇ ਇੱਥੇ ਪਹੁੰਚਣ ਤੇ ਮੈਂ ਆਪਣੇ ਦਿਲੋਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜਾ ਸਾਨੂੰ ਐਕਸ਼ਨ ਸੀਗਾ ਸਾਡਾ ਇਹ ਪੀਸਫੁਲੀ ਜਿਹੜਾ ਐਕਸ਼ਨ ਕਰਨਾ ਸੀਗਾ ਕਿ ਕਿਸੇ ਪਾਸੇ ਕਿਸੇ ਨੂੰ ਕੋਈ ਆਪਾਂ ਡਿਸਟਰਬ ਨਹੀਂ ਕਰਨਾ ਸੀਗਾ ਇਹ ਬੰਦ ਦੇ ਸਮਰਥਨ ਦੇ ਵਿੱਚ ਐਕਸ਼ਨ ਸੀਗਾ ਆਪਾਂ ਰਾਸ਼ਟਰਪਤੀ ਦੇ ਨਾਂ ਤੇ ਮੈਮੋਰੰਡਮ ਦੇਣਾ ਸੀ ਸਾਡਾ ਮੇਨ ਮਕਸਦ ਹੋ ਸੀਗਾ ਉਹ ਜਿਹੜਾ ਮੈਮੋਰੰਡਮ ਆ ਆਪਣੇ ਕੋਲ ਐਸਟੀਓ ਸਾਹਿਬ ਇਹ ਮੀਟਿੰਗ ਤੇ ਹੋਣ ਕਰਕੇ ਤਸੀਲਦਾਰ ਸਾਹਿਬ ਇੱਥੋਂ ਆ ਕੇ ਲੈ ਗਏ ਆ ਤੇ ਇਸ ਕਰਕੇ ਜਿਹੜੀ ਅੱਜ ਦਾ ਸਾਡੇ ਕਾਰਵਾਈ ਦਾ ਪਰਸੈਸ ਸੀਗਾ ਉਹ ਮੁਕੰਮਲ ਕਰਨੋਂ ਪ੍ਰੰਤ ਮੈਂ ਫਿਰ ਤੁਹਾਡੇ ਸਾਰੇ ਸਾਥੀਆਂ ਦਾ ਇੱਥੇ ਪਹੁੰਚਣ ਤੇ ਪਹਿਲੋਂ ਧੰਨਵਾਦ ਕਰਦਾ ਤੇ ਅੱਜ ਦੇ ਜਿਹੜੇ ਐਕਸ਼ਨ ਨੂੰ ਆਪਾਂ ਸਮਾਪਤ ਕਰਦੇ ਆ ਇਸ ਦੇ ਨਾਲ ਹੀ ਦੋ ਨਾਰੇ ਫੇਰ ਲਾਉਂਗਾ ਮੈਂ ਬੀਐਸਪੀ ਜਿੰਦਾਬਾਦ ਜਿੰਦਾਬਾਦ ਬੀਐਸਪੀ ਜਿੰਦਾਬਾਦ ਜਿੰਦਾਬਾਦ भारत दविधान लागू करो सविधान लागू करो भारतिधानो भारति लागू करो सोच ते स्धान चव मन सिमृ ਅੱਜ 21 ਅਗਸਤ ਨੂੰ ਦੇਸ਼ ਦੇ ਐਸਸੀ ਡੀਸੀ ਐਸਟੀ ਅਤੇ ਓਡੀਸੀ ਲੋਕਾਂ ਨੇ ਭਾਰਤ ਬੰਦ ਦੇ ਕਾਲ ਦੀ ਕਾਲ ਕੀਤੀ ਆ ਉਹਦਾ ਕਾਰਨ ਇਸ ਦੇਸ਼ ਦੀ ਸੁਪਰੀਮ ਕੋਰਟ ਨੇ ਜੋ ਸੰਵਿਧਾਨਕ ਫੈਸਲੇ ਦੇ ਸੰਵਿਧਾਨ ਦੇ ਉਲਟ ਜਿਹੜਾ ਫੈਸਲਾ ਦਿੱਤਾ ਆ ਉਹ ਬੜਾ ਮੰਦ ਭਾਗ ਆ ਇਸ ਰੋਸ ਵਜੋਂ ਜਿਹੜੇ ਦੇਸ਼ ਦੇ ਲੋਕਾਂ ਨੇ ਅੱਜ ਭਾਰਤ ਬੰਦ ਦੀ ਕਾਲ ਕੀਤੀ ਆ ਔਰ ਅਸੀਂ ਉਸ ਕਾਲ ਦਾ ਹਿੱਸਾ ਬਣ ਕੇ ਅੱਜ ਡਾਕਟਰ ਅੰਬੇਡਕਰ ਦੇ ਬੁੱਤ ਦੇ ਮੋਰੇ ਨਵਾਂ ਸ਼ਹਿਰ ਦੇ ਵਿੱਚ ਪਰਨਾ ਲਾ ਕੇ ਬੈਠਾਂਗੇ ਤੇ ਬਾਵਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਭਾਰਤ ਦੇ ਸੰਵਿਧਾਨ ਦੇ ਅੰਦਰ ਦੇਸ਼ ਦੇ ਵਿੱਚ ਸਮਾਜਿਕ ਹੋ ਰਹੇ ਵਿਤਕਰੇ ਨੂੰ ਬੰਦ ਕਰਨ ਦੇ ਲਈ ਆ ਰਿਜ਼ਰਵੇਸ਼ਨ ਜਿਹੜਾ ਹੈ ਇਕ ਰਾਹ ਲੱਭਿਆ ਸੀ ਪਰ ਸਮੇਂ ਦੀਆਂ ਹਾਕਮ ਸਰਕਾਰਾਂ ਨੇ ਚਾਹੇ ਉਹ ਕਾਂਗਰਸ ਹੋਵੇ ਚਾਹੇ ਉਹ ਭਾਰਤੀ ਜਨਤਾ ਪਾਰਟੀ ਹੋਵੇ ਚਾਹੇ ਕੋਈ ਵੀ ਸਰਕਾਰ ਹੋਵੇ ਉਹ ਜਿਹੜੀ ਰਿਜ਼ਰਵੇਸ਼ਨ ਦੇ ਤਹਿਤ ਸਾਡੇ ਸ਼ੈਡਿਊਲਡ ਕਾਸਟ ਲੋਕਾਂ ਨੂੰ ਬੈਕਵਾਰਡ ਲੋਕਾਂ ਨੂੰ ਸ਼ੈਡਿਊਲਡ ਲੋਕਾਂ ਨੂੰ ਜਿਹੜੀਆਂ ਵੈਕੈਂਸੀਆਂ ਇਸ ਅਫਸਰशाही ਦੇ ਵਿੱਚ ਜਾਂ ਖੋਰ ਸਰਕਾਰੀ ਮਹਿਕਮਿਆਂ ਦੇ ਵਿੱਚ ਜਿਹੜੀਆਂ ਵੈਕੈਂਸੀਆਂ ਖਾਲੀ ਸੀ ਅੱਜ ਤੱਕ ਉਹ ਲਾਗੂ ਉਹਨੂੰ ਭਰ ਨਹੀਂ ਸਕੇ ਪਰ ਇਹਨਾਂ ਨੇ ਵਿੰਗੇ ਸਿੱਦੇ ਢੰਗ ਨਾਲ ਸਾਨੂੰ ਲੜਾ ਕੇ ਆਪਸ ਵਿੱਚ ਹੀ ਪੜਾ ਕੇ ਔਰ ਆਪਣਾ ਜਿਹੜਾ ਰਾਜ ਕਰਨਾ ਚਾਹਿਆ ਹੁਣ ਜਿਹੜਾ ਨਵਾਂ ਫੈਸਲਾ ਮਾਨਯੋਗ ਸੁਪਰੀਮ ਕੋਰਟ ਨੇ ਦਿੱਤਾ ਆ ਉਹ ਬਹੁਤ ਹੀ ਮੰਦਪਾਕਾ ਆ ਉਹ ਜਿਹੜੇ ਕਹਿੰਦੇ ਆ ਬਈ ਰਿਜ਼ਰਵੇਸ਼ਨ ਦੇ ਅੰਦਰ ਕੋਟੇ ਦੇ ਅੰਦਰ ਕੋਟਾ ਜਿਹੜਾ ਰਾਜ ਸਰਕਾਰਾਂ ਦੇ ਸਕਦੀਆਂ ਆ ਪਰ ਜਿਹੜਾ ਰਿਜ਼ਰਵੇਸ਼ਨ ਆ ਉਹ ਸਾਡਾ ਕਿਸੇ ਨੂੰ ਆਰਥਿਕ ਪੱਧਰ ਤੇ ਉੱਚਾ ਕਰਨ ਦਾ ਤਰੀਕਾ ਨਹੀਂ ਹੈ ਉਹ ਤਾਂ ਇੱਕ ਸਮਾਜਿਕ ਵਿਤਕਰਾ ਹੋ ਰਿਹਾ ਸਮਾਜਿਕ ਵਿਤਕਰੇ ਦੇ ਕਾਰਨ ਤੁਹਾਨੂੰ ਉਹ ਲਾਹ ਮਿਲਿਆ ਵੇ ਤੁਹਾਨੂੰ ਸਮਾਜਿਕ ਵਿਤਕਰਾ ਜਿਹੜਾ ਖਤਮ ਹੋਵੇ ਕੀ ਮੈਂ ਪੁੱਛਣਾ ਚਾਹੁੰਦਾ ਸੁਪਰੀਮ ਕੋਰਟ ਦੇ ਜੱਜਾਂ ਨੂੰ ਕੀ ਜੇ ਸਾਡਾ ਬੱਚਾ ਕੋਈ ਆਈਏਸ ਅਫਸਰ ਬਣ ਜਾਂਦਾ ਕੋਈ ਪੀਸੀ ਅਫਸਰ ਪੀਸੀਐਸ ਅਫਸਰ ਬਣ ਜਾਂਦਾ ਕੀ ਤੁਸੀਂ ਉਹਨੂੰ ਉਹਨਾਂ ਸਮਾਜਿਕ ਵਿਤਕਰਾ ਕਰਨਾ ਬੰਦ ਕਰ ਦਿੰਦੇ ਆ ਕੀ ਤੁਸੀਂ ਉਹਨੂੰ ਆਪਣੇ ਮੰਦਰ ਦਾ ਪੁਜਾਰੀ ਲਾ ਸਕਦੇ ਆ ਕਿਉਂਕਿ ਇੱਕ શોਸ਼ਣ ਹੋ ਰਿਹਾ ਇਹ ਸਮਾਜਿਕ ਬੇਤਕਰਾ ਹੋ ਰਿਹਾ ਸੋ ਭਾਰਤ ਦੇ ਸੰਵਿਧਾਨ ਦੀਆਂ ਮੂਲ ਭਾਵਨਾਵਾਂ ਨੂੰ ਦਰਕਨਾਰ ਕਰਕੇ ਜਿਹੜੇ ਸੁਪਰੀਮ ਕੋਰਟ ਦੇ ਜੱਜ ਫੈਸਲਾ ਦਿੰਦੇ ਆ ਕਿਉਂਕਿ ਉਹ ਜੱਜ ਕਾਬਲੀਅਤ ਨਹੀਂ ਆ ਉਹਨਾਂ ਜੱਜਾਂ ਦੀ ਉਹ ਇੱਕ ਕਲੋਜ਼ੀਅਮ ਸਿਸਟਮ ਬਣਿਆ ਹੋਇਆ ਉਹ ਕਲੋਜ਼ੀਅਮ ਸਿਸਟਮ ਦੇ ਅੰਦਰ ਬ੍ਰਾਹਮਣ ਦਾ ਪੁੱਤ ਬ੍ਰਾਹਮਣ ਜੱਜ ਬਣ ਰਿਹਾ ਔਰ ਜਿਹੜਾ ਭਾਈ ਭਤੀਜਾਵਾਦ ਆ ਇਹ ਕੋਈ ਜਿਹੜੇ ਪਰਿਵਾਰ ਦੇ ਲੋਕ ਆ ਉਹ ਸੁਪਰੀਮ ਕੋਰਟ ਦੇ ਜੱਜ ਬਣ ਕੇ ਬੈਠੇ ਆ ਇਸ ਕਰਕੇ ਉਹ ਜਿਹੜੇ ਸੰਵਿਧਾਨ ਨੂੰ ਦਰਕਨਾਰ ਕਰਕੇ ਐਦਾਂ ਦੇ ਫੈਸਲੇ ਦਿੰਦੇ ਆ ਐਦਾਂ ਦੇ ਵੀ ਜੱਜ ਹੈਗੇ ਆ ਜਿਹੜੇ ਅੱਜ ਇਹ ਇਹ ਜੱਜ ਬਣਿਓ ਆ ਤੇ ਜਦੋਂ ਰਿਟਾਇਰ ਹੋ ਜਾਂਦੇ ਆ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦੇ ਆ ਸੋ ਐਦਾਂ ਦੀਆਂ ਜਿਹੜੀਆਂ ਕ੍ਰਿਤੀਆਂ ਇਹਨਾਂ ਜੱਜਾਂ ਦੇ ਵਿੱਚ ਆਈਆਂ ਹੋਈਆਂ ਔਰ ਜੱਜ ਫੈਸਲਾ ਲੈਂਦੇ ਆ ਸਾਡਾ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਜੇ ਦਲਤ ਸਮਾਜ ਦਲਤ ਸਮਾਜ ਦੇ ਵਿੱਚ ਇਹਨਾਂ ਇਸ ਜੁਡੀਸ਼ੀਅਲ ਪ੍ਰਤੀ ਇਸ ਸੁਪਰੀਮ ਕੋਰਟ ਦੇ ਪ੍ਰਤੀ ਜਿੱਦਾਂ ਦੇ ਫੈਸਲੇ ਲੈਂਦੇ ਆ ਵਿਸ਼ਵਾਸ ਛੁੱਟਦਾ ਜਾ ਰਿਹਾ ਸੋ ਅਸੀਂ ਜਿੱਥੇ ਲੋਕਾਂ ਨੂੰ ਜਾਗਰਤ ਕਰਦੇ ਆ ਉੱਥੇ ਸਰਕਾਰ ਦੇ ਕੰਨਾਂ ਤੱਕ ਵੀ ਇਹ ਆਵਾਜ਼ ਪਹੁੰਚਾਉਣੀ ਚਾਹੁੰਦੇ ਆ ਵੀ ਬਾਜ ਆ ਜਾਓ ਇਹ ਭਾਰਤੀਆ ਸੰਵਿਧਾਨ ਜਿਹੜਾ ਇੱਕ ਦਿਨ ਲਾਗੂ ਤੁਸੀਂ ਨਹੀਂ ਕਰ ਸਕੇ ਇਹ ਦੇਸ਼ ਦੇ ਲੋਕ ਜਿਨ੍ਹਾਂ ਚਿਰ ਇਹ ਜਦੋਂ ਜਾਗਰਤ ਹੋ ਕੇ ਸਮਝ ਜਾਣਗੇ ਆਪਣੀ ਜੁੱਤੀ ਨਾਲ ਜਿਹੜਾ ਭਾਰ ਦਾ ਸੰਵਿਧਾਨ ਜਿਹੜਾ ਲਾਗੂ ਕਰਾਂਗੇ ਮੈਂ ਇਹਨਾਂ ਇਹ ਕਹਿੰਦਾ ਹੋਇਆ ਤੁਹਾਡੇ ਤੋਂ ਰਹਿ ਜਾਂਦਾ ਜੈ ਭੀਮ ਜੈ ਭਾਪ ਅੱਜ ਸਮੂਹ ਬਹੁਜਨ ਆਰਗੇਨਾਈਜੇਸ਼ਨ ਦਲਿਤ ਜਥੇਬੰਦੀਆਂ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ ਲੇਕਿਨ ਉਸ ਸੱਦੇ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ ਜੇ ਅਗਰ ਉਹਦਾ ਬਖਿਆਨ ਨਾ ਹੋਵੇ ਉਹਦੇ ਜਾਣਕਾਰੀ ਨਾ ਹੋਵੇ 1 ਅਗਸਤ 2024 ਨੂੰ ਸੁਪਰੀਮ ਕੋਰਟ ਨੇ ਇੱਕ ਜੱਜਮੈਂਟ ਦਿੱਤੀ ਜਿਸ ਜੱਜਮੈਂਟ ਦੇ ਵਿੱਚ ਜਿਹੜੀ ਰਿਜ਼ਰਵੇਸ਼ਨ ਸ਼ਰੂਡ ਕਾਸਟ ਆ ਤੇ ਸ਼ਡਿਊਲ ਟ੍ਰਾਈਬ ਦੀ ਰਿਜ਼ਰਵੇਸ਼ਨ ਨੂੰ ਕੋਈ ਕੋਰਟ ਛੇੜ ਨਹੀਂ ਛੇੜ-ਛਾੜ ਨਹੀਂ ਕਰ ਸਕਦੀ ਉਸੇ ਰਿਜ਼ਰਵੇਸ਼ਨ ਦੇ ਵਿੱਚ ਕ੍ਰੀਮੀ ਲੇਅਰ ਦੇ ਨਾਂ ਤੇ ਸਮਾਜ ਦੇ ਵਿੱਚ ਇੱਕ ਵਰਗੀਕਰਨ ਕੀਤਾ ਗਿਆ ਭਾਰਤ ਦੀ ਧਰਤੀ ਤੇ ਮਨੁਵੱਦੀ ਲੋਕਾਂ ਨੇ ਪਹਿਲਾਂ ਹੀ 6743 ਜਾਤਾਂ ਵਿੱਚ ਸਮਾਜ ਨੂੰ ਵੰਡਿਆ ਜਿਹੜੀ ਕਿ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਲਈ ਖਤਰਾ ਆ ਦੇਸ਼ ਦੇ ਵਿੱਚ ਅੱਜ ਜਿਹੜਾ ਸੁਪਰੀਮ ਕੋਰਟ ਦੀ ਜੱਜਮੈਂਟ ਆ ਉਹਦੇ ਵਿੱਚ ਜਿਸ ਵੀ ਵਰਗ ਦੇ ਜਿਹੜੇ ਹੈਗੇ ਲੋਕ ਸ਼ਡਿਊਲਡ ਕਾਸਟਰ ਰਿਜ਼ਰਵੇਸ਼ਨ ਦਾ ਲਾਭ ਲੈ ਰਹੇ ਆ ਉਹਨਾਂ ਨੂੰ ਰਿਜ਼ਰਵੇਸ਼ ਤੋਂ ਬਾਝਾ ਕਰਕੇ ਕ੍ਰੀਮੀ ਲੇਅਰ ਦੇ ਨਾਂ ਤੇ ਬਾਹਰ ਕੱਟਿਆ ਜਾ ਰਿਹਾ ਦੂਸਰੇ ਪਾਸੇ ਦੇਸ਼ ਦੇ ਅੰਦਰ ਜਿਹੜਾ ਐਜੂਕੇਸ਼ਨ ਦਾ ਮਿਆਰ ਆ ਉਹ ਗिराया ਜਾ ਰਿਹਾ ਆ ਬੱਚੇ ਜਿਹੜੇ ਗਰੀਬ ਪਰਿਵਾਰਾਂ ਦੇ ਆ ਉਹ ਕੰਮਨਟ ਸਕੂਲਾਂ ਦੇ ਵਿੱਚ ਪੜਨ ਦੀ ਸਮਰੱਥਾ ਨਹੀਂ ਰੱਖਦੇ ਤੇ ਜਿਹੜੇ ਸਰਕਾਰੀ ਸਕੂਲ ਆ ਉਹਨਾਂ ਨੂੰ ਪੜ੍ਹਾਈ ਤੋਂ ਬਾਝਾ ਕੀਤਾ ਜਾ ਰਿਹਾ ਆ ਇਸ ਕਰਕੇ ਜਿਹੜਾ ਜਨਰਲ ਵਰਗ ਦੇ ਬੱਚੇ ਕੰਮਨਟ ਸਕੂਲਾਂ ਦੇ ਵਿੱਚ ਪੜ੍ਹਦੇ ਆ ਉਹਨਾਂ ਨੂੰ ਸਾਡੇ ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ ਉਹਨਾਂ ਨੂੰ ਕੰਪੀਟੀਟ ਨਹੀਂ ਕਰ ਪਾਣਗੇ ਇਸ ਕਰਕੇ ਜਿਹੜੀ ਰਿਜ਼ਰਵੇਸ਼ਨ ਆ ਉਹਨਾਂ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਨਹੀਂ ਮਿਲੇਗੀ ਲੇਕਿਨ ਕ੍ਰੀਮੀ ਲੇਅਰ ਦੇ ਨਾਂ ਤੇ ਜਿਹੜੇ ਲੋਕ ਇਸ ਨੂੰ ਕੰਪੀਟੀਟ ਕਰ ਸਕਦੇ ਆ ਉਹਨਾਂ ਨੂੰ ਕ੍ਰੀਮੀ ਲੇਅਰ ਦੇ ਨਾਂ ਤੇ ਬਾਹਰ ਕੱਢਿਆ ਜਾਏਗਾ ਇਸ ਕਰਕੇ ਜਿਹੜਾ ਸੀਟ ਬਚੇਗੀ ਉਸ ਸੀਟ ਦੇ ਉੱਤੇ ਫਿਰ ਤੋਂ ਜਰਨਲ ਵਰਕ ਦੇ ਲੋਕਾਂ ਨੂੰ ਭਰਿਆ ਜਾਏਗਾ ਤੇ ਇਹਦਾ ਜਿਹੜਾ ਕੀ ਕਿੰਨੇ ਵਜੇ ਤੱਕ ਰਹੇਗਾ ਦਾ ਮੰਦਾਂ ਬਿਜ਼ਾਰ ਬੰਦ ਹੈ ਕਿੰਨੇ ਤੱਕ ਨਹੀਂ ਮੈਂ ਮਾਨਵਤਾਵਾਦੀ ਸੋਚ ਨੂੰ ਸਮਰਪਿਤ ਹਾਂ ਅਸੀਂ ਕਦੇ ਵੀ ਜਿਹੜਾ ਹੈਗਾ ਯਾ ਕੋਈ ਗੈਰ ਮਾਨਵੀ ਕੰਮ ਨਹੀਂ ਕਰਾਂਗੇ ਕਿ ਇਹ ਜਿਹੜਾ ਵਪਾਰ ਭਾਈਚਾਰਾ ਵਪਾਰਕ ਭਾਈਚਾਰੇ ਦੇ ਲੋਗ ਆ ਉਹਨਾਂ ਨੂੰ ਅਸੀਂ ਕੋਆਪਰੇਟ ਕਰਾਂਗੇ ਕੋਈ ਦੁਕਾਨਾ ਜਾ ਕੋਈ ਬੰਦ ਕਰਾਉਣ ਦਾ ਸਾਡਾ ਕੋਈ ਮਨਸੂਬਾ ਨਹੀਂ ਹੈ ਲੇਕਿਨ ਇਹਨਾ ਹੈ ਕਿ ਸਾਡਾ ਕੰਮ ਆ ਕਿ ਜਿਹੜੀ ਸੁਪਰੀਮ ਕੋਰਟ ਦੀ ਜੱਜਮੈਂਟ ਆ ਉਸ ਨੂੰ ਰੱਦ ਕਰਵਾ ਕੇ ਪਾਰਲੀਮੈਂਟ ਤੋਂ ਸੰਵਿਧਾਨਕ ਸੋਧ ਲਈ ਇਕਮਤਾ ਪਾਸ ਕਰਵਾਉਣ ਦੀ ਸਾਡੀ ਮੰਗ ਆ ਉਹ ਮੰਗ ਦੇ ਤਹਿਤ ਅਸੀਂ ਜਿਹੜੇ ਹੈਗੇ ਆ ਅੱਜ ਪ੍ਰੋਟੈਸਟ ਕਰ ਰਹੇ ਹਾਂ ਸਾਡਾ ਰੋਸ ਦਰਜ ਕਰਨਾ ਮੁੱਖ ਉਦੇਸ਼ ਆ ਅਗਲੀ ਰਣਨੀਤੀ ਕੀ ਹੈ ਅਗਲੀ ਰਣਨੀਤੀ ਕੋਈ ਨਹੀਂ ਅਸੀਂ ਜਿਹੜੇ ਹੈਗੇ ਆ ਇੱਥੇ ਧਰਨਾ ਦੇਵਾਂਗੇ ਪ੍ਰਸ਼ਾਸਕ ਅਧਿਕਾਰੀ ਆਣਗੇ ਪ੍ਰਸ਼ਾਸਨ ਦੇ ਤੇ ਉਹ ਸਾਡੇ ਤੋਂ ਮੰਗ ਪੱਤਰ ਇੱਥੇ ਲੈਣਾ ਚਾਹੂਗੇ ਤਾਂ ਇੱਥੇ ਦੇ ਦਾਂਗੇ ਕਿ ਜੇ ਅਗਰ ਮੰਗ ਪੱਤਰ ਦੇਣ ਦੇ ਲਈ ਸਾਨੂੰ ਡੀਸੀ ਆਫਿਸਪਲ ਜਾਣ ਦੀ ਜ਼ਰੂਰਤ ਪਈ ਤਾਂ ਉੱਥੇ ਜਾ ਕੇ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ ਸਾਡਾ ਕੰਮ ਆ ਰੋਸ ਪ੍ਰਦਰਸ਼ਨ ਕਰਨਾ ਤੇ ਰੋਸ ਆਪਣਾ ਦਰਜ ਕਰਵਾਣਾ ਹੈ ਜੀ ਇਹ ਭਾਰਤ ਬੰਦ ਐਲਾਨ ਸੀਗਾ ਅਸਥਿਕਿਤ ਹੋ ਗਿਆ ਨਵਾ ਸਰਜੇ ਕੀ ਤੇ ਮੈਂ ਸਮਝ ਨਹੀਂ ਕੀ ਕਿਹਾ ਜਿਹੜਾ ਭਾਰਤ ਬੰਦ ਐਲਾਨ ਹੈਗਾ ਨਵਾ ਸਰ ਬੰਦ ਨਹੀਂ ਹੈ ਪੂਰਾ ਖੁੱਲਿਆ ਹੋਇਆ ਉਹਦੇ ਉੱਤੇ ਕੀ ਚੱਲਦਾ ਹੈ ਇਹਦੇ ਵਿੱਚ ਇਹੋ ਆ ਕਿ ਅਸੀਂ ਜਿਹੜੇ ਹੈਗੇ ਆ ਇਸ ਗੱਲ ਨੂੰ ਤਰਜੀਹ ਨਹੀਂ ਦਿੰਦੇ ਹੈਗੇ ਕਿ ਭਾਰਤ ਬੰਦ ਦਾ ਜਿਹੜਾ ਸੱਦਾ ਆ ਉਹਦਾ